Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿਵੇਂ ਕਿ ਬਟਾਲਾ ਪੁਲਿਸ ਵੱਲੋਂ ਐਸਐਸਪੀ ਬਟਾਲਾ ਸੁਹੇਲ ਕਾਸਮ ਮੀਰ ਆਈਪੀਐਸ ਦੀ ਅਗਵਾਈ ਦੇ ਵਿੱਚ ਬੀਤੇ ਕਰੀਬ ਦਸ ਮਹੀਨੇ ਤੋਂ ਇੱਕ ਉਪਰਾਲਾ ਸ਼ੁਰੂ ਕੀਤਾ ਗਿਆ ਹੈ ਕਿ ਗੁਆਚੇ ਮੋਬਾਈਲ ਲੱਭ ਕੇ ਅਸਲ ਮਾਲਕਾਂ ਦੇ ਹਵਾਲੇ ਕੀਤੇ ਜਾਂਦੇ ਹਨ। ਇਸੇ ਲੜੀ ਦੇ ਤਹਿਤ ਬਟਾਲਾ ਪੁਲਿਸ ਵੱਲੋਂ ਇੱਕ ਵਾਰ ਫਿਰ ਤਿੰਨ ਸੌ ਮੋਬਾਈਲ ਲੱਭ ਕੇ ਅਸਲ ਮਾਲਕਾਂ ਨੂੰ ਸੌਂਪੇ ਗਏ। ਇਸ ਮੌਕੇ ਸ਼ਿਵ ਆਡੀਟੋਰੀਅਮ 'ਚ ਇੱਕ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਐਸਐਸਪੀ ਬਟਾਲਾ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਹਨਾਂ ਨੇ ਗੁਆਚੇ ਮੋਬਾਈਲ ਅਸਲ ਮਾਲਕਾਂ ਨੂੰ ਸੌਂਪੇ। ਇਸ ਮੌਕੇ ਮੀਡੀਆ ਨਾਲ ਗੱਲਬਾਤ ਦੌਰਾਨ ਉਹਨਾਂ ਨੇ ਕਿਹਾ ਕਿ ਬਟਾਲਾ ਦੀ ਸਾਈਬਰ ਕ੍ਰਾਈਮ ਪੁਲਿਸ ਵੱਲੋਂ ਇਹ ਵਧੀਆ ਉਪਰਾਲਾ ਕੀਤਾ ਗਿਆ ਹੈ ਅਤੇ ਹੁਣ ਤੱਕ ਇੱਕ ਹਜ਼ਾਰ ਮੋਬਾਈਲ ਲੱਭੇ ਗਏ ਹਨ, ਜੋ ਕਿ ਅਸਲ ਮਾਲਕਾਂ ਦੇ ਹਵਾਲੇ ਕੀਤੇ ਗਏ ਹਨ ਅਤੇ ਜਿਨ੍ਹਾਂ ਦੀ ਕੀਮਤ ਕਰੀਬ ਦੋ ਕਰੋੜ ਰੁਪਈਆ ਹੈ। ਉਹਨਾਂ ਨੇ ਕਿਹਾ ਕਿ ਭਵਿੱਖ ਵਿੱਚ ਵੀ ਇਸ ਤਰ੍ਹਾਂ ਦੀ ਕਾਰਵਾਈ ਸਾਡੇ ਵੱਲੋਂ ਜਾਰੀ ਰਹੇਗੀ। ਇੱਥੇ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਜੇਕਰ ਤੁਹਾਡਾ ਮੋਬਾਈਲ ਗੁੰਮ ਹੁੰਦਾ ਹੈ ਤਾਂ ਉਸ ਦੀ ਸ਼ਿਕਾਇਤ ਜ਼ਰੂਰ ਦਰਜ ਕਰਵਾਈ ਜਾਏ, ਤਾਂ ਕਿ ਬਟਾਲਾ ਪੁਲਿਸ ਕਾਰਵਾਈ ਕਰਦੇ ਹੋਏ ਤੁਹਾਡੇ ਮੋਬਾਈਲ ਨੂੰ ਲੱਭ ਕੇ ਤੁਹਾਡੇ ਹਵਾਲੇ ਕਰੇ। ਇਸ ਮੌਕੇ ਜਦੋਂ ਵੱਖ-ਵੱਖ ਲੋਕਾਂ ਨਾਲ ਗੱਲਬਾਤ ਕੀਤੀ ਗਈ ਜਿਨ੍ਹਾਂ ਦੇ ਮੋਬਾਈਲ ਗੁੰਮ ਹੋਏ ਸਨ ਅਤੇ ਅੱਜ ਉਹਨਾਂ ਨੂੰ ਮਿਲੇ, ਤਾਂ ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਉਹਨਾਂ ਨੇ ਬਟਾਲਾ ਪੁਲਿਸ ਅਤੇ ਐਸਐਸਪੀ ਬਟਾਲਾ ਦੀ ਰੱਜ ਕੇ ਤਾਰੀਫ ਕੀਤੀ। ਉਹਨਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The R N News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਬਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇੱਕ ਖਾਸ ਰਿਪੋਰਟ।
ਮੈਂ ਧਾਰੀਵਾਲ ਤੋਂ, ਧਾਰੀਵਾਲ ਕਲਾਂ ਤੋਂ। ਮੇਰਾ ਨਾਮ ਪਰਮਜੀਤ ਆ ਵਾ, ਮੇਰੇ ਹਸਬੈਂਡ ਦੇ ਨਾਂ ਤੇ ਹੀ ਮੋਬਾਈਲ ਜਨਵਰੀ ਅੱਠ ਨੂੰ ਨੌਂ ਨੂੰ। ਮੈਂ ਤਾਂ ਕੋਈ ਨਹੀਂ ਸੀਗੀ ਵੀ ਮਿਲੇਗਾ, ਤੇ ਉਹ ਸਾਨੂੰ ਅਸੀਂ ਕੰਪਲੇਂਟ ਕੀਤੀ ਸੀ ਪਹਿਲਾਂ ਧਾਰੀਵਾਲ, ਫਿਰ ਅਸੀਂ ਇੱਥੇ ਕੀਤੀ ਬਟਾਲੇ, ਤੇ ਅਸੀਂ ਉਦੋਂ ਦਾ ਸਾਨੂੰ ਕਹਿੰਦੇ ਸੀ ਬਿੱਲ ਤੇ ਡੱਬਾ ਆਪਣਾ ਸਾਂਭ ਕੇ ਰੱਖਿਓ, ਅਸੀਂ ਸਾਂਭ ਕੇ ਰੱਖਿਆ। ਪਿਛਲੇ ਬੁੱਧਵਾਰ ਦਾ ਸਾਨੂੰ ਫੋਨ ਗਿਆ ਸੀਗਾ ਵੀ ਮੈਸੇਜ ਗਿਆ ਵੀ ਤੁਹਾਡਾ ਮੋਬਾਈਲ ਲੱਭ ਪਿਆ ਵਾ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਨੇ ਆ। ਇਹਨਾਂ ਦੀ ਹੋਰ ਮਹਾਰਾਜ ਦੀ ਇਹਨਾਂ ਦੇ ਕੰਮ ਵਿੱਚ ਤਰੱਕੀ ਕਰੇ ਤੇ ਹ- ਜਿਹੜਾ ਜਿਨ੍ਹਾਂ ਦੇ ਮੋਬਾਈਲ ਗਵਾਚੇ, ਹੱਕ ਹਲਾਲ ਦੀ ਕਮਾਈ ਦੇ ਸੀ, ਉਹਨਾਂ ਨੂੰ ਮੋਬਾਈਲ ਉਹਨਾਂ ਦੇ ਮਿਲ ਗਏ ਨੇ।
ਮੰਗਲ ਸਿੰਘ ਜੀ। ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਜੇ ਕਿਸੇ ਦੀ ਚੀਜ਼ ਲੱਭਦੀ ਆ ਤਾਂ ਉਹਨੂੰ ਵਾਪਸ ਕਰੋ। ਜੇ ਨਹੀਂ ਵਾਪਸ, ਤੁਹਾਨੂੰ ਨਹੀਂ ਪਤਾ, ਪਿੰਡ ਦੇ ਸਰਪੰਚ ਨੂੰ ਜਾਂ ਕਿਸੇ ਨੂੰ ਦਿਓ, ਨਹੀਂ ਦੇਣੀ। ਪਰ ਵੇਖ ਲਓ, ਇਹ ਬਹੁਤ ਵੱਡਾ ਤੁਹਾਡੇ ਪੁਲਿਸ ਦਾ ਇੱਕ ਬਹੁਤ ਵੱਡਾ ਪਰਉਪਕਾਰ ਵਾ। ਮੈਨੂੰ ਇੰਨੀ ਖੁਸ਼ੀ ਹੋਈ ਹੈ, ਮੈਂ ਦੱਸ ਨਹੀਂ ਸਕਦਾ। ਮੈਂ ਮੈਂ ਤੇ ਇਹੋ ਜਿਹੀ ਗੱਲ ਕਹਿ ਸਕਦਾ ਕਿ ਬਹੁਤ ਬਹੁਤ ਧੰਨਵਾਦ ਇਹ ਪੁਲਿਸ ਦਾ, ਇਹ ਸਾਹਿਬ ਦਾ, ਜਿਹੜਾ ਇੱਥੇ ਸਾਹਿਬ ਇਹ ਇਹੋ ਜਿਹੇ ਕੰਮ ਕਰ ਰਿਹਾ ਨਾ, ਮੈਂ ਇਹਦਾ ਦੇਣ ਨਹੀਂ ਅਸੀਂ ਦੇ ਸਕਦੇ। ਇਹੋ ਜਿਹਾ ਰੱਬ ਇਹਨੂੰ
ਹੋਰ ਤਰੱਕੀ
ਹੋਰ ਤਰੱਕੀ ਦੇ ਡੀਆਈਜੀ ਬਣਾਏ।
ਮੇਰਾ ਨਾਮ ਜਤਿੰਦਰ ਕੁਮਾਰ ਹੈ। ਮੈਂ ਅਚਲੀ ਗੇਟ ਖਿਡੌਣਾ ਵਾਲਾ ਬਾਜ਼ਾਰ ਦਾ ਰਹਿਣ ਵਾਲਾ। ਮੋਬਾਈਲ ਮੇਰਾ ਬੇਟਾ ਯੂਜ਼ ਕਰਦਾ ਸੀ ਤੇ ਇਹ ਗਿਆ ਸੀ ਘਰੋਂ ਬਾਜ਼ਾਰ ਕੋਈ ਸਮਾਨ ਲੈਣ ਵਾਸਤੇ, ਤੇ ਇਹਦਾ ਮੋਬਾਈਲ ਜਿਹੜਾ ਇਹ ਮੀਆਂ ਮੁਹੱਲੇ ਦੇ ਲਾਗੇ ਇਹ ਗੁੰਮ ਹੋ ਗਿਆ ਸੀ, ਡਿੱਗ ਪਿਆ ਸੀ।
ਕਿੰਨਾ ਚਿਰ ਹੋਇਆ?
ਇਹਨੂੰ ਹੋ ਗਿਆ ਕੋਈ ਤਕਰੀਬਨ ਕੋਈ ਪੰਜ ਕੁ ਮੰਥ, ਪੰਜ ਚਾਰ ਪੰਜ ਮੰਥ ਹੋ ਗਏ ਨੇ।
ਅੱਜ ਮਿਲ ਰਿਹਾ, ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਉਪਰਾਲਾ ਵੈ ਇਹ ਐਸਐਸਪੀ ਸਾਹਿਬ ਵੱਲੋਂ ਔਰ ਪੰਜਾਬ ਪੁਲਿਸ ਵੱਲੋਂ ਕਿ ਜਿਹੜਾ ਕਿ ਸਾਰਿਆਂ ਦੇ ਮੋਬਾਈਲ ਜਿਹੜੇ ਗਵਾਚੇ ਹੋਏ ਸਨ, ਜਿਹੜੇ ਅੱਜ ਸਾਰਿਆਂ ਨੂੰ ਆਪਣੇ ਮੋਬਾਈਲ ਜਿਹੜੇ ਮਿਲ ਗਏ ਨੇ। ਬਹੁਤ ਖੁਸ਼ੀ ਹੋਈ ਸਰ ਜਦੋਂ ਫੋਨ ਗਿਆ ਹੈ ਤੋ ਮਨ ਨੂੰ ਬੜੀ ਖੁਸ਼ੀ ਹੋਈ ਕਿ ਇਹ ਇਸ ਤਰ੍ਹਾਂ ਸੁਣਿਆ ਸੀ, ਸੁਣਿਆ ਬੜੀ ਵਾਰੀ ਸੀ ਕਿ ਬੜੇ ਮੋਬਾਈਲ ਗਵਾਚੇ ਪਰ ਮਿਲਦੇ ਘੱਟ ਹੀ ਸੀ, ਪਰ ਇਹ ਜਿਹੜੇ ਮਿਲੇ ਨੇ ਇਹ ਤੇ ਬਹੁਤ ਜ਼ਿਆਦਾ ਖੁਸ਼ੀ ਮਨ ਨੂੰ ਮਹਿਸੂਸ ਹੋ ਰਹੀ ਹੈ। ਨਹੀਂ, ਮੈਂ ਉਹਨਾਂ ਲੋਕਾਂ ਨੂੰ ਇਹੋ ਹੀ ਕਹਿਣਾ ਚਾਹਾਂਗਾ ਕਿ ਕੰਪਲੇਂਟ ਜਿਹੜੀ ਏ ਉਹ ਜ਼ਰੂਰ ਕਰਾਇਆ ਕਰੋ, ਕਿਉਂਕਿ ਕੋਈ ਇਸ ਚੀਜ਼ ਦਾ ਕੋਈ ਪਤਾ ਨਹੀਂ ਹੁੰਦਾ ਕਿ ਮਿਲ ਜੇ। ਜਿੱਦਾਂ ਹੁਣ ਪੰਜਾਬ ਸਰਕਾਰ, ਪੰਜਾਬ ਪੁਲਿਸ ਐਡੇ ਵਧੀਆ ਤਰੀਕੇ ਦੇ ਨਾਲ ਕੰਮ ਕਰ ਰਹੀ ਏ ਕਿ ਅੱਜ ਜਿਸ ਤਰ੍ਹਾਂ ਸਾਡਾ ਮੋਬਾਈਲ ਮਿਲ ਗਿਆ ਹੈ ਤੇ ਜੇ ਤੁਹਾਡੀ ਵੀ ਕੋਈ ਚੀਜ਼ ਗਵਾਚੀ ਹੋਏਗੀ ਤੇ ਹੋ ਸਕਦਾ ਕਿ ਉਹ ਮਿਲ ਜੇ। ਹੋ ਸਕਦਾ ਕਿ ਤਕਰੀਬਨ ਜੇ ਸਾਡੀ ਮਿਲ ਗਈ ਤੇ ਉਹਨਾਂ ਦੀ ਵੀ ਤੇ ਮਿਲ ਵੀ ਸਕਦੀ ਹੈ।
ਜੂ ਕਨਵਾ ਰੋਡ, ਵਿਸ਼ਵਕਰਮਾ ਵਾਲੀ ਗਲੀ। ਸਰ, ਦੋ ਮਹੀਨੇ ਹੋ ਗਏ ਗੁੰਮ ਹੋਏ ਨੂੰ। ਹਾਂਜੀ, ਮੈਨੂੰ ਲੱਗਦਾ ਸੀ ਕਿ ਮੈਂ ਵੀਰ ਜੀ ਕੀ ਇੱਕ ਨਹੀਂ ਦੋ ਵਾਰੀ ਹੋ ਕੇ ਆਈ ਸੀ ਤੇ ਕਹਿੰਦੇ ਸੀ ਕਿ ਜਾਓ ਤੁਸੀਂ ਲਿਖਾ ਗਏ ਹੋ, ਮਿਲ ਜਾਣਾ ਵਾ। ਤੇ thank you sir, ਮਿਹਰਬਾਨੀ। ਪੁੱਛੋ ਤੇ ਇੱਕ ਮਹੀਨਾ ਤਾਂ ਖਾਣਾ ਹੀ ਨਹੀਂ ਖਾਧੀ ਸੀ ਮੈਂ, ਕਿਉਂਕਿ ਮੈਂ ਲੜਕੀ ਕੀ ਸ਼ਾਦੀ ਕਰਕੇ ਹਟੀ ਸੀ ਤੇ ਮਤਲਬ ਹੱਥ ਬਹੁਤ ਤੰਗ ਸੀ।
ਅੱਜ ਕਿੰਨੀ ਖੁਸ਼ੀ ਹੋਈ?
ਬਹੁਤ ਜ਼ਿਆਦਾ।
ਭਾਵੁਕ ਹੋ ਗਏ ਹੋ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਬਟਾਲਾ ਪੁਲਿਸ ਬਾਰੇ?
Thank you ਕਰਨਾ ਚਾਹੁੰਦੀ ਪਈ ਹਾਂ ਸਰ, ਬੜੀ ਬੜੀ ਮਿਹਰਬਾਨੀ, thank you ਕਿ ਤੁਸੀਂ ਗਰੀਬ ਲੋਕ ਕੇ ਹੱਥ ਫੜ ਲੈਂਦੇ ਹੋ ਕਿ ਜਿਹੜੇ ਦਸ ਮਿੰਟ ਵਾਸਤੇ ਇਹ ਚੋਰੀ ਕਰਕੇ ਤੇ ਲੈ ਕੇ ਖੋ ਕੇ ਤੇ ਦੌੜ ਜਾਂਦੇ ਆ, ਪਰ ਜਿਨ੍ਹਾਂ ਦੇ ਲੈ ਕੇ ਜਾਂਦੇ ਆ ਉਹਨਾਂ ਨੂੰ ਪੁੱਛ ਕੇ ਦੇਖੋ ਜੀ ਉਹਨਾਂ ਨੇ ਕੀ ਬਦ- ਅਸੀਂ ਘਰਾਂ ਦੇ ਕੰਮ ਕਰਨ ਵਾਲੀ ਆ ਤੇ ਜਿਹਦੇ ਵਿੱਚ ਇਹ- ਜੋ ਇਹ ਕਰਨਾਮੇ ਕਰਦੇ ਆ ਨਹੀਂ ਕਰਨਾ ਚਾਹੀਦਾ। ਤੇ ਚਲੋ ਪੁਲਿਸ ਵਾਲੇ ਹੈਲਪ, ਸਾਰੇ ਹੈਲਪ ਕਰਦੇ, ਬੜੀ ਬੜੀ ਮਿਹਰਬਾਨੀ, ਪਰ ਥੋੜਾ ਕਿ ਉਹਨਾਂ ਤੇ ਦਬਾਅ ਵੀ ਪਾਣ ਜੀ, ਇਹ ਕੰਮ ਤੇ ਇਹ ਕੰਮ ਨਹੀਂ ਹੋਣਾ ਚਾਹੀਦਾ। ਸਰ, ਕਿਸ ਵੇਲੇ ਇਸ ਬਟਾਲੇ ਵਿੱਚ ਘਰ ਵਾ ਜਿਨ੍ਹਾਂ ਦੇ ਘਰ ਖਾਣ ਵਾਸਤੇ ਵੀ ਕੁਝ ਨਹੀਂ ਹੁੰਦਾ ਵਾ, ਤੇ ਜਿਹਦੇ ਵਿੱਚ ਪਲੀਜ਼ ਇਹ ਸਭ ਬੰਦ ਹੋ ਜਾਏ ਤੇ ਬਹੁਤ ਬਹੁਤ ਵਧੀਆ ਵਾ।
ਜੀ, ਮੇਰਾ ਨਾਮ ਸੁਖਵਿੰਦਰ ਸਿੰਘ ਆ, ਮੈਂ ਕਾਹਨੂੰਵਾਨ ਰੋਡ ਬਟਾਲਾ ਦਾ ਰਹਿਣ ਵਾਲਾ। ਇਹ ਮੋਬਾਈਲ ਮੇਰਾ ਕਮ ਸੇ ਕਮ ਦਸ ਮਹੀਨੇ ਹੋ ਗਏ, ਦਸੰਬਰ ਮਹੀਨੇ ਦੇ ਵਿੱਚ ਮੇਰਾ ਜਿਹੜਾ ਵੀ ਇਹ ਮੋਬਾਈਲ ਹੀ ਡਿੱਗਾ ਸੀਗਾ ਰੇਲਵੇ ਫਾਟਕ ਦੇ ਕੋਲ, ਤੇ ਉਦੋਂ ਮੈਂ ਟਰੈਕ ਕੀਤਾ, ਲੇਕਿਨ ਉਹ ਜਿਹੜਾ ਅ, ਜਿਹੜਾ ਟਰੈਕਿੰਗ ਸੀ ਉਹ ਬੰਦ ਹੋ ਗਈ ਕੈਂਪ ਦੇ ਵਿੱਚ ਜਾ ਕੇ। ਕੋਸ਼ਿਸ਼ ਕੀਤੀ ਲੱਭਣ ਦੀ, ਫਿਰ ਉਸ ਤੋਂ ਬਾਅਦ ਮੈਂ ਕੰਪਲੇਂਟ ਕਰਾਈ ਸਾਈਬਰ ਕ੍ਰਾਈਮ 'ਚ, ਤੇ ਅੱਜ ਫਿਰ ਮੈਨੂੰ ਮੈਸੇਜ ਆਇਆ ਵਾ ਦੋ ਦਿਨ ਪਹਿਲਾਂ ਕਿ ਤੁਹਾਡਾ ਫੋਨ ਜਿਹੜਾ ਲੱਭਿਆ ਵਾ, ਤੇ ਉਹ ਲੈਣ ਵਾਸਤੇ ਮੈਂ ਇੱਥੇ ਸ਼ਿਵ ਕੁਮਾਰ ਬਟਾਲਾ ਆਡੀਟੋਰੀਅਮ ਦੇ ਵਿੱਚ ਆਇਆ ਜੀ।
ਜਦੋਂ
ਜੀ, ਸਭ ਤੋਂ ਪਹਿਲਾਂ ਤਾਂ ਇਹਨਾਂ ਦੀ ਬੜੀ ਐਫਰਟ ਆ ਸਾਈਬਰ ਕ੍ਰਾਈਮ ਵਾਲਿਆਂ ਦੀ ਵੀ, ਜਿਨ੍ਹਾਂ ਨੇ ਇਹਨਾਂ ਨੇ ਟਰੈਕਿੰਗ ਕਰਕੇ ਔਰ ਇਹਦਾ ਸਾਰਾ ਤਿੰਨ ਸੌ ਮੋਬਾਈਲ ਜਿਹੜਾ ਵਾ ਲੋਕਾਂ ਦੇ ਹਵਾਲੇ ਕੀਤਾ। ਬੜੀ ਐਫਰਟ ਆ ਜੀ, ਇਹਨਾਂ ਨੂੰ ਸਲੂਟ ਕਰਦੇ ਆ ਜੀ। ਨਹੀਂ, ਉਹਦੇ ਇੱਕ ਰੀਜ਼ਨ ਇਹ ਆ ਜੀ, ਜਿਹੜਾ ਛੋਟਾ ਮੋਟਾ ਮੋਬਾਈਲ ਹੁੰਦਾ, ਲੋਕੀ ਸੋਚਦੇ ਆ ਕਿ ਜੇ ਉਹਨਾਂ ਨੂੰ ਵੀ ਕੋਈ ਲੱਭਾ ਹੋਏਗਾ ਗਾਂਹ, ਫਿਰ ਉਹਨਾਂ ਦਾ ਡਿੱਗ ਪਿਆ ਹੋਏਗਾ, ਲੇਕਿਨ ਜਿਨ੍ਹਾਂ ਨੇ ਆਪ ਪਰਚੇਜ ਕੀਤਾ, ਜਿਹਦੀ ਬਿਲਿੰਗ ਕੋਲ ਆ, ਜਿਹਦਾ ਈ ਐਮ ਨੰਬਰ ਕੋਲ ਹੈਗਾ ਵਾ, ਈ ਐਮ I number ਹੈਗਾ ਵਾ, ਉਹਦੇ ਤੇ ਫਿਰ ਬੰਦੇ ਨੇ ਕੋਈ ਨਾ ਕੋਈ ਸਟਰਗਲ ਕਰਨੀ ਆ ਔਰ ਕੋਸਟਲੀ ਫੋਨ ਹੁੰਦੇ ਨੇ ਕਾਫੀ। ਮੇਰਾ ਆਪਣਾ ਫੋਨ ਤੀਹ ਹਜ਼ਾਰ ਰੁਪਏ ਦਾ ਸੀ ਜੀ। ਅਹ, ਮੈਂ ਉਹਨਾਂ ਨੂੰ ਵੀ ਸਲੂਟ ਕਰਦਾ ਵਾਂ, ਸਾਰੀ ਸਦਕਾ ਉਹਨਾਂ ਦੀ ਮਿਹਨਤ ਹੈ ਕਿ ਇਹਨਾਂ ਇਹਨਾਂ ਉਹਨਾਂ ਨੇ ਸਟਰਗਲ ਕੀਤਾ, ਇਹਨਾਂ ਸਾਰੇ ਲੋਕਾਂ ਤਿੰਨ ਸੌ ਮੋਬਾਈਲ ਜਿਹੜਾ ਵਾ ਉਹਨਾਂ ਨੇ ਟਰੈਕ ਕੀਤਾ ਵਾ ਔਰ ਮੇਰੇ ਖਿਆਲ ਹੈ ਦੂਜੀ ਵਾਰੀ ਹੋ ਗਿਆ ਇਸ ਸਾਲ ਦੇ ਵਿੱਚ ਹੀ ਉਹਨਾਂ ਨੇ ਜਿਹੜੇ ਮੋਬਾਈਲ ਲੋਕਾਂ ਦੇ ਹਵਾਲੇ ਕੀਤੇ।
ਮੇਰਾ ਨਾਮ ਹੈਗਾ ਜਸਬੀਰ ਕੌਰ, ਨਿਊ ਮਾਡਲ ਟਾਊਨ। ਲੈ ਮਾਰਚ ਚ ਗਵਾਚਾ ਸੀ।
ਲੱਗਦਾ ਹੀ ਮਿਲੇਗਾ?
ਨਾ।
ਜਦੋਂ ਫੋਨ ਗਿਆ ਕਿ ਮੋਬਾਈਲ ਤੁਹਾਡਾ ਮਿਲ ਗਿਆ?
ਹਾਂਜੀ, ਬੜੀ ਖੁਸ਼ੀ ਹੋਈ। ਲੱਗਦਾ ਹੀ ਨਹੀਂ, ਮਤਲਬ ਅਸੀਂ ਕਹਿ ਸਕਦੇ ਹਾਂ ਕਿ ਆਪ ਸਰਕਾਰ ਵਰਗਾ ਸ਼ਾਇਦ ਹੀ ਕੋਈ, ਅੱਜ ਤੱਕ ਇੰਨੀਆਂ ਸਰਕਾਰਾਂ ਆਈਆਂ, ਕਦੀ ਵੀ ਕਿਸੇ ਨੇ ਇੰਨੀ ਹਿੰਮਤ ਨਹੀਂ ਕੀਤੀ ਵੀ ਇਹਨਾਂ ਦੀ ਕੋਈ ਗਵਾਚੀ ਮਾੜੇ ਬੰਦੇ ਚੀਜ਼ ਲੱਭ ਜੇ। ਪਰ ਸਾਨੂੰ ਬੜੀ ਖੁਸ਼ੀ, ਸ਼ੁਕਰ ਕਰਦੇ ਹਾਂ ਉਸ ਭਗਵੰਤ ਮਾਨ ਦਾ, ਦਿਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਡਾ ਫੋਨ ਲੱਭ ਗਿਆ। ਐਸਐਸਪੀ ਬਟਾਲਾ, ਉਹਨਾਂ ਦੇ ਦੇਖੋ ਇੰਨੀ ਮਿਹਨਤ ਕੀਤੀ ਉਹਨਾਂ ਵਿਚਾਰਿਆਂ ਨੇ, ਤਾਂ ਮਤਲਬ ਸਖਤ ਮਿਹਨਤ ਕਰ ਰਹੇ ਆ, ਤਾਂ ਹੀ ਉਹ ਤਾਂ ਲੱਭੀਆਂ ਚੀਜ਼ਾਂ, ਐਦਾਂ ਥੋੜੀ ਲੱਭ ਸਕਦੀਆਂ। ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਤੋਂ ਸਾਡਾ ਇਹ ਉਪਰਾਲਾ ਚੱਲਦਾ ਪਿਆ ਤਾਂ ਕਿ ਅਸੀਂ ਲੋਕਾਂ ਦੇ ਜਿਹੜੇ ਗੁੰਮਸ਼ੁਦਾ ਜਾਂ ਮਿਸਪਲੇਸ ਜਿਹੜੇ ਫੋਨ ਹੈ, ਤਾਂ ਉਹਨਾਂ ਨੂੰ ਰਿਕਵਰ ਕਰਕੇ ਲੋਕਾਂ ਦੇ ਜਿਹੜੇ ਰਾਈਟਫੁਲ ਓਨਰਸ ਹੈ, ਉਹਨਾਂ ਦੇ ਹਵਾਲੇ ਕਰਦੇ ਹੈ। ਤਾਂ ਉਸੀ ਲੜੀ ਦੇ ਵਿੱਚ ਹੀ ਇਹ ਅੱਜ ਪੰਜਵਾਂ ਫੰਕਸ਼ਨ ਹੈਗਾ। ਤਾਂ ਅੱਜ ਅਸੀਂ ਤਿੰਨ ਸੌ ਜਿਹੜੇ ਮੋਬਾਈਲ ਫੋਨਸ ਹੈ, ਉਹ ਰਿਕਵਰ ਕਰਕੇ ਜਿਹੜੇ ਰਾਈਟਫੁਲ ਓਨਰਸ ਹੈ, ਇਹਨਾਂ ਦੇ ਜਿਹੜੇ ਮਾਲਿਕ ਹੈ, ਉਹਨਾਂ ਨੂੰ ਸੌਂਪ ਰਹੇ ਨੇ। ਤਾਂ ਕੁੱਲ ਮਿਲਾ ਕੇ ਅਸੀਂ ਅੱਜ ਜਿਹੜਾ ਹਜ਼ਾਰ ਮੋਬਾਈਲ ਉਹ ਕੰਪਲੀਟ ਕਰਤਾ। ਤਾਂ ਹੁਣ ਤੱਕ ਅਸੀਂ ਇੱਕ ਹਜ਼ਾਰ ਮੋਬਾਈਲ ਫੋਨਸ ਉਹ ਰਿਕਵਰ ਕਰਕੇ ਲੋਕਾਂ ਨੂੰ ਅ, ਦੇ ਚੁੱਕੇ ਨੇ। ਸੋ ਕੁੱਲ ਮਿਲਾ ਕੇ ਜੇ ਆਪਾਂ ਇਹਦਾ ਵੈਲਿਊ ਵੇਖੀਏ, market value, it is more than two crore ਜਿਹੜੇ ਅਸੀਂ ਮੋਬਾਈਲ ਲੱਭ ਕੇ ਲੋਕਾਂ ਨੂੰ ਦਿੱਤੇ ਹੈ। ਬਟ ਮੋਰ ਦੈਨ that, ਇਹਦੇ ਵਿੱਚ ਜ਼ਰੂਰੀ ਗੱਲ ਇਹ ਹੈ ਕਿ ਜਦੋਂ ਅਸੀਂ ਲੋਕਾਂ ਨੂੰ ਉਹਨਾਂ ਦਾ ਗੁੰਮਸ਼ੁਦਾ ਮੋਬਾਈਲ ਫੋਨ ਸੌਂਪ ਦਿੰਦੇ ਹੈ, ਤਾਂ ਹੁਣ ਵੀ ਤੁਸੀਂ ਕੁਝ ਐਕਸਪੀਰੀਐਂਸਸ ਨੋਟ ਕਰ ਲਈਆਂ, ਲੋਕੀ ਬੜੇ ਖੁਸ਼ ਹੋ ਜਾਂਦੇ ਹੈ। ਤਾਂ ਕਾਫੀ ਲੋਕਾਂ ਦੇ ਇਸ ਤਰ੍ਹਾਂ ਦੇ ਕਮੈਂਟਸ ਹੁੰਦੇ ਕਿ ਅਸੀਂ ਕਦੀ ਐਕਸਪੈਕਟ ਨਹੀਂ ਕੀਤਾ ਸੀਗਾ ਕਿ ਸਾਨੂੰ ਜਿਹੜਾ ਮੋਬਾਈਲ ਫੋਨ ਹੈ, ਉਹ ਵਾਪਸ ਮਿਲ ਜਾਊਗਾ। ਤਾਂ ਕਾਫੀ ਲੋਕਾਂ ਨੂੰ ਹੈਰਤ ਵੀ ਹੋ ਰਹੀ ਸੀਗੀ ਕਿ ਸ਼ਾਇਦ ਕੋਈ ਪ੍ਰੈਂਕ ਜਾਂ ਸਪੈਮ ਉਹ ਤਾਂ ਨਹੀਂ ਹੈ ਉਹਨਾਂ ਦੇ ਨਾਲ। ਤਾਂ ਪਿੱਛੇ ਵੀ ਜਦੋਂ ਅਸੀਂ ਇਹ ਕਰਦੇ ਰਹੇ ਅ, ਇਸ ਤਰ੍ਹਾਂ ਦੇ ਫੰਕਸ਼ਨਸ, ਲੋਕੀ ਬੜਾ ਭਾਵੁਕ, ਇਮੋਸ਼ਨਲ ਹੁੰਦੇ ਨੇ। ਤਾਂ ਮੈਂ ਜਿਸ ਤਰ੍ਹਾਂ ਪਹਿਲਾਂ ਵੀ ਕਹਿ ਰਿਹਾ ਸੀਗਾ, ਇੱਕ ਲੇਡੀ ਐਡਵੋਕੇਟ ਨੇ ਦੱਸਿਆ ਸੀਗਾ ਕਿ ਉਹਨਾਂ ਦਾ ਜਿਹੜਾ ਬ੍ਰਦਰ ਹੈ, ਡਿਸੀਜ਼ਡ ਬ੍ਰਦਰ, ਉਹਦਾ ਫੋਨ ਸੀਗਾ ਜਿਹੜਾ ਬਟਾਲਾ ਪੁਲਿਸ ਨੇ ਉਹਨਾਂ ਨੂੰ ਅ, ਵਾਪਸ ਕਰਤਾ ਸੀਗਾ। She was very emotional about it. ਤਾਂ ਸਾਨੂੰ ਅ, ਜਿਹੜੀ ਸਾਡੀ ਟੀਮ ਹੈ police station cyber crime Batala ਦੀ, ਤਾਂ ਸਾਡੇ ਵਾਸਤੇ ਅ, ਪੂਰਾ ਮਤਲਬ it's a big reward ਜਿਹੜਾ ਅਸੀਂ ਲੋਕਾਂ ਦੀ ਅ, ਅੱਖਾਂ 'ਚ ਜਿਹੜਾ ਗ੍ਰੈਟੀਟਿਊਡ ਔਰ ਜਿਹੜੀ ਖੁਸ਼ੀ ਦੇਖਦੇ ਹੈ, ਤਾਂ ਸਾਨੂੰ ਬੜੀ ਖੁਸ਼ੀ ਹੁੰਦੀ ਹੈ। ਤਾਂ ਇਸ ਚੀਜ਼ ਲਈ ਅਸੀਂ ਫਰਦਰ ਜਿਹੜਾ ਉਪਰਾਲਾ ਸਾਡਾ ਕੰਟੀਨਿਊ ਰਹੇਗਾ। ਐਂਡ ਨਾਲ ਦੇ ਨਾਲ ਇਹਦੇ ਵਿੱਚ ਤੁਹਾਡੇ ਰਾਹੀਂ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਕਿਸੇ ਦਾ ਵੀ ਫੋਨ ਗੁੰਮਸ਼ੁਦਾ ਹੁੰਦਾ ਜਾਂ ਇਵਨ ਚੋਰੀ ਹੋ ਜਾਂਦਾ ਹੈ, ਤਾਂ they can come to us. ਤਾਂ ਪਹਿਲਾਂ ਸਾਂਝ ਕੇਂਦਰ ਦੇ ਵਿੱਚ ਦਰਖਾਸਤ ਦੇ ਕੇ ਫਿਰ ਜਿਹੜੀ ਸਾਈਬਰ ਟੀਮ ਸਾਡੀ ਹੈ, ਉਹ ਇਹਨੂੰ ਟਰੈਕ ਕਰਕੇ ਅਸੀਂ ਜਿਹੜਾ ਅਸਲੀ ਹੱਕਦਾਰ ਹੈ, ਜਿਹੜਾ ਮਾਲਕ ਹੈ ਮੋਬਾਈਲ ਫੋਨ ਦਾ, ਉਹਦੇ ਵਾਪਸ ਹਵਾਲਾ ਕਰ ਦਿੰਦੇ।